ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬੀਤੀ 15 ਦਸੰਬਰ ਨੂੰ ਮੋਹਾਲੀ ਕੁਰਾਲੀ ਮਾਰਗ ਤੇ ਮਹਿੰਦਰਾ ਪਿਕਅਪ ਗੱਡੀ ਦੀ ਲੁੱਟ ਖੋਹ ਹੋਈ ਸੀ। ਪੁਲਿਸ ਨੇ ਇਹ ਕੇਸ ਨੂੰ ਹੱਲ ਕਰਦਿਆਂ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਤੇ ਪਹਿਲਾਂ ਹੀ ਗੱਡੀਆਂ ਖੋਹ ਦੇ ਮਾਮਲੇ ਵੀ ਦਰਜ ਹਨ। ਜੇਲ੍ਹਾਂ ਵਿੱਚ ਵੀ ਇਹ ਇਕੱਠੇ ਰਹੇ ਹਨ। ਪੁਲਿਸ ਨੇ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਵਹੀਕਲ ਰਿਕਵਰ ਕਰ ਲਏ ਗਏ ਹਨ ਤੇ ਬਾਕੀ ਇਸ ਕੇਸ ਦੀ ਜਾਂਚ ਕੀਤੀ ਜਾ ਰਹੀ ਹੈ।
ਇੱਕ ਜੀ 24 ਤਰੀਕ 24/12/2025 ਦੀ ਰਾਤ ਨੂੰ ਇੱਕ ਜਿਹੜਾ ਹੈਗਾ ਮਹਿੰਦਰਾ ਪਿਕਅਪ ਜਿਹੜਾ ਹੈਗਾ ਆਪਣਾ ਜਿਹੜਾ ਹਾਈਵੇ ਆ, ਕੁਰਾਲੀ ਹਾਈਵੇ ਆ, ਉਹਦੇ 'ਤੇ ਜਿਹੜਾ ਖੋਹ ਹੋਇਆ ਸੀਗਾ ਰਾਤ ਦੇ ਸਮੇਂ, ਜਿਹੜੇ ਕਿ ਚਾਰ ਬੰਦਿਆਂ ਨੇ ਬੰਦੇ ਤੋਂ ਖੋਹ ਕੀਤੀ ਸੀਗੀ। ਇਸ ਦੇ ਚੱਲਦੇ ਜਿਹੜੇ ਮਾਨਯੋਗ ਆਪਣੇ SSP ਸਾਹਿਬ ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਆਪਣੇ SP Manpreet Singh ਦੇ ਥੱਲੇ ਜਿਹੜੀ ਹੈਗੀ ਸਪੈਸ਼ਲ ਟੀਮਾਂ ਬਣਾਈ ਗਈਆਂ ਸੀ, ਜਿਹਦੇ ਵਿੱਚ ਆਪਣੇ SHO city Kurali ਅਤੇ inspector Malkit Singh anti narcotic cell ਦੇ ਜਿਹੜੇ ਇੰਚਾਰਜ ਨੇ, ਇਹਨਾਂ ਦੀ ਸਪੈਸ਼ਲ ਟੀਮਾਂ ਬਣਾਈ ਗਈਆਂ ਸੀਗੀਆਂ, ਜਿਨ੍ਹਾਂ ਨੇ ਵੱਖਰੇ ਐਂਗਲਸ ਤੋਂ ਟੈਕਨੀਕਲੀ ਹਿਊਮਨ ਰਿਸੋਰਸ ਦੇ ਬੇਸ ਦੇ ਉੱਪਰ ਜਿਹੜੀ ਹੈ ਤਫਤੀਸ਼ ਜਿਹੜੀ ਹੈ ਜਾਰੀ ਕੀਤੀ। ਤਾਂ ਜਿਸ ਦੇ ਚੱਲਦੇ ਜਿਹੜਾ ਹੈਗਾ ਇਹਦੇ ਚਾਰ ਬੰਦੇ ਜਿਹੜੇ ਇਸ ਗਰੋਹ ਦੇ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਜਿਹੜਾ ਮੇਨ ਇਹਦੇ 'ਚ ਦੋਸ਼ੀ ਸੀਗਾ, ਉਹ ਬਲਵਿੰਦਰ ਸਿੰਘ ਪਿੰਕੀ ਪ੍ਰਿੰਸ ਹੈਗਾ ਜੀ, ਜੋ ਕਿ ਲੁਧਿਆਣੇ ਨੂੰ ਬਿਲੋਂਗ ਕਰਦਾ ਹੈਗਾ। ਇਹਦੇ 'ਤੇ ਪਹਿਲਾਂ ਵੀ ਜਿਹੜਾ ਹੈਗਾ 14 ਮੁਕੱਦਮੇ ਜਿਹੜੇ ਖੋਹ ਦੇ ਰਜਿਸਟਰਡ ਹੈਗੇ ਨੇ। ਇਸ ਦੇ ਚੱਲਦੇ ਹੀ ਜਿਹੜੇ ਅੱਗੇ ਇਹਦੇ ਤਿੰਨ ਸਾਥੀ ਹੋਰ ਜਿਹੜੇ ਬੁਰੇ ਜੁਰਮ ਦੇ ਵਿੱਚ ਇਹਦੇ ਨਾਲ ਸ਼ਾਮਲ ਸੀਗੇ, ਉਹ ਅਰੈਸਟ ਕੀਤੇ ਗਏ। ਅਤੇ ਜਿਨ੍ਹਾਂ ਕੋਲੋਂ ਇੱਕ ਜਿਹੜੀ ਮੇਨ ਮਹਿੰਦਰਾ ਪਿਕਅਪ ਗੱਡੀ, ਜਿਹੜੀ ਕਿ ਉਹ 24 ਤਰੀਕ ਰਾਤ ਨੂੰ ਇਹਨਾਂ ਨੇ ਖੋਹ ਕੀਤੀ ਸੀਗੀ, ਉਹ ਰਿਕਵਰ ਕੀਤੀ ਗਈ ਹੈ। ਉਸ ਤੋਂ ਇਲਾਵਾ ਇੱਕ ਇਹਨਾਂ ਨੇ ਬਨੂੜ ਦੇ ਏਰੀਆ ਵਿੱਚ ਇੱਕ ਵੱਡਾ ਟਰਾਲਾ, ਜੋ ਕਿ ਆਮ ਤੌਰ 'ਤੇ ਤੂੜੀ ਵਗੈਰਾ ਲਈ ਯੂਜ਼ ਹੁੰਦਾ, ਇੱਕ ਉਹ ਖੋਹ ਕੀਤਾ ਗਿਆ ਸੀ, ਉਹ ਵੀ ਇਹਨਾਂ ਦੀ ਟੀਮ ਵੱਲੋਂ, ਸਾਡੀ ਟੀਮ ਵੱਲੋਂ ਜਿਹੜਾ ਹੈਗਾ ਰਿਕਵਰ ਕੀਤਾ ਗਿਆ।
ਇਹ ਸਰ ਆਪਸ ਦੇ ਵਿੱਚ ਵੱਡੀਆਂ ਗੱਡੀਆਂ ਹੀ ਕਿਉਂ ਖੋਹਦੇ ਸੀਗੇ, ਕਿਉਂ ਛੋਟੇ ਵਹੀਕਲ ਕਿਉਂ ਨਹੀਂ ਖੋਹਦੇ ਸੀਗੇ ਜਿਹੜੇ ਚੱਲ
ਇਹ ਬੇਸਿਕਲੀ ਜੀ ਇੱਥੋਂ ਜਿਹੜੀ ਰਿਕਵਰੀ ਹੋਈ ਹੈ, ਜਿਹੜਾ ਮੇਨ ਗੱਡੀ ਦੀ ਰਿਕਵਰੀ ਹੋਈ ਹੈ, ਇਹ ਰਾਜਸਥਾਨ ਤੋਂ ਹੋਈ ਸੀਗੀ। ਸੋ ਬੇਸਿਕਲੀ ਇਹ ਇੱਥੇ ਪਹਿਲਾਂ ਸੰਗਰੂਰ ਏਰੀਏ 'ਚ ਲੈ ਕੇ ਗਏ, ਸੰਗਰੂਰ ਤੋਂ ਅੱਗੇ ਇਹਨਾਂ ਨੇ ਰਾਜਸਥਾਨ ਜਿਹੜੀ ਇੰਟਰ ਸਟੇਟ, ਜਿੱਥੇ ਕਿ ਇਹਨਾਂ ਨੂੰ ਪਤਾ ਵੀ ਇਹ ਵਹੀਕਲ ਈਜ਼ੀਲੀ ਯੂਜ਼ ਹੋ ਸਕਦੇ ਨੇ ਜਾਂ ਸੇਲ ਆਫ ਹੋ ਸਕਦੇ ਨੇ, ਇਹ ਟਰਾਂਸਪੋਰਟ ਵਹੀਕਲਸ ਨੂੰ ਟਾਰਗੇਟ ਕਰਦੇ ਸੀ ਅਤੇ ਉੱਥੇ ਜਾ ਕੇ ਹੈਗਾ ਜਿਹੜਾ ਅਦਰ ਸਟੇਟ, ਜਿੱਦਾਂ ਕਿ ਰਾਜਸਥਾਨ ਵਗੈਰਾ 'ਚ ਜਾ ਕੇ ਇਹ ਸੇਲ ਆਫ ਕਰ ਦਿੰਦੇ ਹੁੰਦੇ ਸੀ।
ਇਹਨਾਂ ਦਾ ਆਪਸ 'ਚ ਤਾਲਮੇਲ ਕੀ ਸੀਗਾ ਚਾਰਾਂ ਦੇ?
ਇਹ ਪੁਰਾਣੇ ਨੇ ਜੀ, ਜੇਲ੍ਹ 'ਚ ਵੀ ਇਹਨਾਂ ਦਾ ਸੰਬੰਧ ਰਿਹਾ। ਜਿਹੜੇ ਬਾਕੀ ਤੇ ਦੋਸ਼ੀ ਵੀ ਨੇ, ਜਿਵੇਂ ਮਨਦੀਪ ਸਿੰਘ ਹੈ ਜੀ, ਇਹ ਪਟਿਆਲੇ ਤੋਂ ਬਿਲੋਂਗ ਕਰਦਾ, ਇਹਦੇ 'ਤੇ ਵੀ 10 ਮੁਕੱਦਮੇ ਇੱਦਾਂ ਹੀ ਗੱਡੀਆਂ ਦੇ ਖੋਹ ਦੇ ਹੀ ਦਰਜ ਹਨ। ਜਿਹੜਾ ਸਰਬਜੀਤ ਸਿੰਘ ਹੈ, ਇਹ ਸੰਗਰੂਰ 'ਤੇ, ਇਹਦੇ 'ਤੇ 4 ਪਰਚੇ ਦਰਜ ਨੇ ਅਤੇ ਜਿਹੜਾ ਰਮਨਦੀਪ ਸਿੰਘ ਹੈ, ਇਹਦੇ 'ਤੇ ਜੀ ਜਿਹੜੇ 3 ਪਰਚੇ ਦਰਜ ਨੇ। ਇਹ ਸਾਰੇ ਹੀ ਪਹਿਲਾਂ ਤੋਂ ਹੀ ਇਹ ਕੰਮ ਕਰਦੇ ਆਉਂਦੇ ਸੀਗੇ। ਉਸ ਤੋਂ ਇਲਾਵਾ ਇਹ ਜੇਲ੍ਹਾਂ 'ਚ ਵੀ ਇਕੱਠੇ ਰਹੇ ਨੇ ਅਤੇ ਉੱਥੇ ਵੀ ਇਹਨਾਂ ਦੀ ਆਪਸ ਦੇ ਵਿੱਚ ਸਾਂਝ ਰਹੀ ਹੈ ਜੀ।
ਕੋਈ ਹੋਰ ਇਹਨਾਂ ਦੇ ਸਾਥੀ, ਉਹਨਾਂ ਬਾਰੇ ਵੀ ਕੁਝ?
ਇਹ ਫਿਲਹਾਲ ਇਹਨਾਂ ਦੀ ਅਰੈਸਟ ਪਾ ਕੇ ਜੀ ਇਹ ਰਿਮਾਂਡ 'ਤੇ ਨੇ ਸਾਡੇ ਕੋਲ। ਪਹਿਲਾਂ 4 ਦਿਨ ਦਾ ਰਿਮਾਂਡ ਸੀ, ਉਸ ਤੋਂ ਬਾਅਦ ਵਹੀਕਲ ਆਪਾਂ ਰਿਕਵਰ ਕੀਤੇ। ਹੁਣ ਫਰਦਰ 2 ਦਿਨ ਦਾ ਰਿਮਾਂਡ ਸਾਡੇ ਕੋਲ ਹੈਗਾ ਤੇ ਫਰਦਰ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ। ਸਾਨੂੰ ਉਮੀਦ ਹੈ ਹੋਰ ਵੀ ਇਹਨਾਂ ਜਿਹੜੀ ਕੋਈ ਵਾਰਦਾਤ ਕੀਤੀ ਹੋਏਗੀ, ਉਹ ਉਹਦੇ 'ਚ ਹੋਰ ਵੀ ਆਪਣੇ ਕੋਲ ਰਿਕਵਰੀ ਹੋਣ ਦੀ ਸੰਭਾਵਨਾ ਹੈਗੀ ਹੈ।
ਕੀ ਸਰ, ਇਹ ਗੱਡੀਆਂ 'ਚ ਕੋਈ ਸਪਲਾਈ ਵੀ ਕਰਦੇ ਸੀ?
ਨਹੀਂ, ਫਿਲਹਾਲ ਐਜ਼ ਸੱਚ ਕੋਈ ਗੱਲ ਤਾਂ ਸਾਹਮਣੇ ਨਹੀਂ ਆਈ ਹੈ, because ਜਿਹੜੀ ਹੁਣ ਤੱਕ ਟਰੈਕ ਡਾਊਨ ਕੀਤਾ ਹੈਗਾ ਹੈ, ਜਿੱਧਰ ਪਲੇਸ ਆਫ ਸੇਲ ਤੱਕ ਆਪਾਂ ਪਹੁੰਚ ਗਏ ਸੀਗੇ। ਸੋ ਫਰਦਰ ਹਲੇ ਉਹ ਜਿਹੜੇ ਬੰਦਿਆਂ ਨੂੰ ਜਿਹਨੂੰ ਸੇਲ ਆਫ ਕਰ ਰਹੇ ਹਾਂ ਆਪਾਂ, ਉਹਨਾਂ ਨੂੰ ਵੀ ਲਿਆਵਾਂਗੇ ਜੀ, ਤੇ ਉਹ ਕਿਸ ਪਰਪਸ ਲਈ ਯੂਜ਼ ਹੋਣੀ ਸੀ, ਡਿਸਮੈਂਟਲ ਕਰਕੇ ਪਾਰਟਸ ਵੇਚਣੇ ਸੀ ਜਾਂ ਕਿਸੇ ਗਰੋਹ ਨੂੰ ਭੇਜਣੇ ਸੀ, ਉਹ ਸਾਰੇ ਆਪਾਂ ਹਲੇ ਡੂੰਘਾਈ ਨਾਲ ਜਾਂਚ ਕਰਾਂਗੇ।
ਇਹ ਚਾਰੋਂ ਕੰਮ ਕੀ ਕਰਦੇ ਨੇ?
ਇਹੀ ਕ੍ਰਿਮੀਨਲ ਬੈਕਗਰਾਉਂਡ ਹੈ ਜੀ, ਇਹੀ ਪੁਰਾਣੇ ਪਰਚੇ ਦਰਜ ਹੈ ਤੇ ਇਹੀ ਗੱਡੀਆਂ ਹੀ ਖੋਹੰਦੇ ਹੁੰਦੇ ਸੀ।
ਕੋਈ ਹਥਿਆਰ ਵੀ ਮਿਲੇ ਜੀ ਇਹਨਾਂ ਦੇ ਕੋਲੋਂ?
ਨਹੀਂ, ਫਿਲਹਾਲ ਵੈਪਨ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਫਿਰ ਵੀ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ, ਜੇ ਕੋਈ ਐਂਗਲ ਆਏਗਾ ਤਾਂ ਡੈਫੀਨੇਟਲੀ ਉਹਨੂੰ ਆਪਾਂ ਕੰਸੀਡਰ ਕਰਾਂਗੇ।
ਕਿੰਨੇ ਦਿਨਾਂ ਦਾ ਰਿਮਾਂਡ ਹਾਸਲ ਹੋਇਆ?
ਇਹ 4 ਦਿਨ ਦਾ ਪਹਿਲਾਂ ਸੀਗਾ ਜੀ, ਹੁਣ ਸਾਡੇ ਕੋਲ 2 ਦਿਨ ਦਾ ਹੋਰ ਰਿਮਾਂਡ ਹੈ ਤੇ 2 ਦਿਨ ਲਈ ਸਾਡੇ ਕੋਲ ਹੋਰ ਨੇ।
ਸਰਕਾਰੀ ਹਾਈ ਸਕੂਲ ਮਹਿਰਬਾਨਪੁਰਾ ਜ਼ਿਲ੍ਹਾ ਅੰਮ੍ਰਿਤਸਰ ਦੇ ਸਕੂਲ ਨੂੰ ਧਮਕੀ ਭਰੀ ਇੱਕ ਈਮੇਲ ਪ੍ਰਾਪਤ ਹੋਈ। ਪੁਲਿਸ ਨੇ ਇਸ ਮਾਮਲੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਚਾਰੇ ਪਾਸੇ ਨਾਕੇ ਲਗਾ ਕੇ ਤਲਾਸ਼ੀ ਅਭਿਆਨ ਚਲਾਇਆ। ਅਧਿਕਾਰੀਆਂ ਮੁਤਾਬਿਕ ਇਸ ਤਰ੍ਹਾਂ ਦੀਆਂ ਧਮਕੀਆਂ ਦੀਆਂ ਈਮੇਲਾਂ ਪਹਿਲਾਂ ਵੀ ਆ ਚੁੱਕੀਆਂ ਹਨ। ਬਹਰਹਾਲ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਿਸ ਨੇ ਈਮੇਲ ਕਰਕੇ ਧਮਕੀ ਦਿੱਤੀ ਉਸ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਸੈਕਸ਼ਨ ਦੇ ਵਿੱਚ ਗਵਰਨਮੈਂਟ ਸਕੂਲਸ, ਤਾਂ ਉਹਨਾਂ ਨੂੰ ਮੇਲ ਰਾਹੀਂ ਕੁਝ ਥ੍ਰੈਟਨਿੰਗ ਮੈਸੇਜੇਸ ਆਏ ਹੈਗੇ ਨੇ। ਤਾਂ ਇਹਦੇ ਵਿੱਚ I am being told ਕਿ ਜਿਹੜਾ ਮੁਤਲਕਾ ਜਿਹੜਾ ਪ੍ਰਿੰਸੀਪਲ ਹੈ, ਉਹਨਾਂ ਕੋਲੋਂ ਹਜੇ ਸਟੇਟਮੈਂਟ ਲੈਣਾ ਬਾਕੀ ਹੈ। ਤਾਂ ਪਿੱਛੇ ਵੀ ਇਹੋ ਜਿਹੀ ਕੋਈ ਥ੍ਰੈਟ ਮੇਲ ਆਈ ਸੀਗੀ, ਤਾਂ ਸਕੂਲ ਨੂੰ ਅਸੀਂ ਉਹਦੇ ਵਿੱਚ ਪਰਚਾ ਦਰਜ ਕਰ ਲਿਆ ਸੀਗਾ। ਤਾਂ ਨਾਲ ਦੇ ਨਾਲ ਅਸੀਂ ਇਹਦੀ ਜਿਹੜੀ ਡਿਟੇਲ, ਸਾਡੀ ਜਿਹੜੀ ਟੈਕਨੀਕਲ ਸੈੱਲ ਹੈ, ਜਿਹੜੀ ਈਮੇਲ ਆਈਡੀ ਤੋਂ ਡਿਟੇਲਸ ਜਾਂ ਜਿਹੜਾ ਥ੍ਰੈਟ ਮੇਲ ਆਇਆ ਹੈ, ਉਹਨਾਂ ਨੂੰ ਭੇਜਿਆ ਹੈ ਫਾਰ ਰੈਜ਼ੋਲੂਸ਼ਨ। ਤਾਂ ਇਹਨੂੰ ਥੋੜ੍ਹਾ ਜਿਹਾ ਅਸੀਂ ਪ੍ਰੀਲਿਮਿਨਰੀ ਵੇਖ ਕੇ ਵੀ are very sure ਕਿ ਅਸੀਂ ਇਹਨੂੰ ਰਿਜ਼ੋਲਵ ਕਰਾਂਗੇ। ਨਾਲ ਦੇ ਨਾਲ once we get the statement from the school authorities, ਅਸੀਂ ਇੱਥੇ ਪਰਚਾ ਵੀ ਦਰਜ ਕਰਾਂਗੇ। ਤਾਂ ਇਹਦੇ ਵਿੱਚ ਜਿਹੜੇ ਪਿੱਛੇ ਜਿਹੜਾ ਵੀ ਕੋਈ ਅਨਸਰ ਹੈ, ਤਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਕੀਤੀ ਜਾਊਗੀ।
ਸਰ, ਜਿਵੇਂ ਸਕੂਲ ਅੱਜ ਖੁੱਲ੍ਹ ਗਏ ਨੇ, ਸਰਕਾਰੀ ਸਕੂਲ ਵੀ ਖੁੱਲ੍ਹ ਗਏ ਨੇ, ਪ੍ਰਾਈਵੇਟ ਵੀ ਖੁੱਲ੍ਹ ਗਏ ਨੇ, ਕਿਸ ਤਰ੍ਹਾਂ ਦੀ ਤੁਸੀਂ ਸੁਰੱਖਿਆ ਇਸ ਵੇਲੇ ਜੇ ਦਿਹਾਤੀ ਦੇ ਸਕੂਲਾਂ ਨੂੰ ਦੇ ਰਹੇ ਹੋ?
ਨਹੀਂ, ਇਹਦੇ ਵਿੱਚ ਮਤਲਬ ਇਨ ਆਲਮੋਸਟ ਆਲ ਕੇਸਿਸ ਜਿੱਥੇ ਵੀ ਇਹ ਇਸ ਤਰ੍ਹਾਂ ਦੀ ਥ੍ਰੈਟ ਮੇਲਸ ਆਈ ਹੈ, ਦੇ ਵਰ ਹੋਕਸ ਈਮੇਲਸ, ਤਾਂ ਬਟ ਫਿਰ ਵੀ ਅਸੀਂ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਹਮੇਸ਼ਾ ਐਜ਼ ਅ ਸੇਫਟੀ ਪ੍ਰੀਕਾਸ਼ਨ ਉੱਥੇ ਏਐਸ ਜਾਂ ਐਂਟੀ ਸਬੋਟਾਜ ਚੈੱਕ ਕਰਦੇ ਹੈ। ਤਾਂ ਉੱਥੇ ਅਸੀਂ ਫਿਜ਼ੀਕਲੀ ਵੀ ਚੈੱਕ ਕਰਦੇ ਹੈ, ਬਾਕੀ ਜਿਹੜਾ ਇਕਵਿਪਮੈਂਟ ਦੇ ਰਾਹੀਂ, ਡੌਗ ਸਕੁਆਡ ਦੇ ਰਾਹੀਂ ਅਸੀਂ ਚੈੱਕ ਕਰਦੇ ਹਾਂ ਐਂਡ ਉਸ ਤੋਂ ਬਾਅਦ ਮਤਲਬ ਸਕੂਲ ਅਥਾਰਟੀਜ਼ ਨੂੰ ਅਸੀਂ ਅਲਾਉ ਕਰਦੇ ਹੈ ਕਿ ਉਹ ਉੱਥੇ ਆਪਣਾ ਜਿਹੜਾ ਰੂਟੀਨ ਹੈ, ਉਹ ਕੰਟੀਨਿਊ ਕਰਨ।
ਅੰਮ੍ਰਿਤਸਰ 'ਚ ਸਰਪੰਚ ਜਰਮਲ ਸਿੰਘ ਦੇ ਕਤਲ ਮਾਮਲੇ ਵਿੱਚ ਪੁਲਿਸ ਅਤੇ ਸ਼ੂਟਰ ਦਰਮਿਆਨ ਭਿਆਨਕ ਐਨਕਾਊਂਟਰ ਹੋਇਆ, ਜਿਸ ਦੌਰਾਨ ਸ਼ੂਟਰ ਸੁਖਰਾਜ ਗੁੰਗਾ ਦੀ ਪੁਲਿਸ ਦੀ ਗੋਲੀ ਲੱਗਣ ਕਰਕੇ ਮੌਤ ਹੋ ਗਈ। ਉੱਥੇ ਇੱਕ ਪੁਲਿਸ ਕਰਮਚਾਰੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ। ਦੱਸ ਦਈਏ ਕਿ ਪਿਛਲੇ ਦਿਨੀ ਅੰਮ੍ਰਿਤਸਰ ਦੇ ਇੱਕ ਵਿਆਹ ਸਮਾਗਮ ਦੌਰਾਨ ਆਮ ਆਦਮੀ ਪਾਰਟੀ ਦੇ ਸਰਪੰਚ ਜਰਮਲ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਤੇ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਹੁਣ ਤੱਕ 7 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਸੀ, ਜਿਨ੍ਹਾਂ ਵਿੱਚੋਂ 2 ਮੁੱਖ ਸ਼ੂਟਰ ਵੀ ਸ਼ਾਮਲ ਸਨ।
ਜਿਹੜੇ 4 ਤਰੀਕ 4/1 ਨੂੰ ਜਰਮਲ ਸਿੰਘ ਐਕਸ ਸਰਪੰਚ ਵਲਟੋਹੇ ਦਾ ਮਰਡਰ ਹੋਇਆ ਸੀ ਮੈਰਿਜ ਪੈਲੇਸ ਤੇ। ਉਹਦੇ ਵਿੱਚ ਅਸੀਂ 7 ਜਿਹੜੇ ਅਕਿਊਜ਼ਡ ਉਹ ਫੜੇ ਸੀ। ਦੋ ਮੇਨ ਅਸੇਲੈਂਟ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਬਾਕੀ ਉਹਨਾਂ ਦੀ ਲੌਜਿਸਟਿਕ ਤੇ ਦੂਜੀ ਸਪੋਰਟ ਵਾਲੇ ਸੀਗੇ। ਇਹ ਚ ਸੁਖਰਾਜ ਸਿੰਘ ਤੇ ਕਰਮਜੀਤ ਸਿੰਘ ਦੋ ਅਕਿਊਜ਼ਡ ਅਸੀਂ ਰਾਏਪੁਰ ਛੱਤੀਸਗੜ੍ਹ ਤੋਂ ਲੈ ਕੇ ਆਂਦੇ ਸੀ। ਔਰ ਸੁਖਰਾਜ ਜਿਹੜਾ ਜਿਹਨੇ ਮੇਨ ਮਰਡਰ ਕੀਤਾ ਸੀਗਾ ਉਹ ਸਰਪੰਚ ਜਰਮਲ ਸਿੰਘ, ਐਕਸ ਸਰਪੰਚ ਜਰਮਲ ਸਿੰਘ ਦਾ, ਉਹਨੂੰ ਉਹਦੀ ਪੁੱਛਗਿੱਛ ਨਾਲ ਵਾਸਤੇ ਅੱਜ ਇੱਥੇ ਜਿਹੜੇ ਨਹਿਰ ਹੈ ਆਪਣੀ ਵੱਲੇ ਤੋਂ ਜੇਠੀਵਾਲ ਜਾ ਰਹੀ ਹੈ, ਇਸ ਨਹਿਰ ਦੇ ਉੱਤੇ ਉਹਨਾਂ ਨੇ ਪਿਸਟਲ ਛੁਪਾਇਆ ਹੋਇਆ ਸੀਗਾ। ਰਿਕਵਰੀ ਕੀਤੀ ਗਈ ਪੁਲਿਸ ਪਾਰਟੀ ਵੱਲੋਂ, ਬਕਾਇਦਾ ਈ ਸਾਕਸ਼ਾ ਬਣੀ ਔਰ ਕਾਫੀ ਟਾਈਮ ਉਹਦੇ ਚ ਲੱਗ ਜਾਂਦਾ। ਉੱਥੇ ਉਹ ਰਿਕਵਰੀ ਕਰਕੇ ਤੇ ਵਾਪਸ ਜਦੋਂ ਜਾ ਰਹੇ ਸੀ ਤੇ ਅਚਾਨਕ ਗੱਡੀ ਦੇ ਉੱਤੇ ਹਮਲਾ ਕੀਤਾ ਦੋ ਮੋਟਰਸਾਈਕਲ ਸਵਾਰਾਂ ਨੇ ਔਰ ਕਾਫੀ ਗੋਲੀਆਂ ਚੱਲੀਆਂ ਔਰ ਗੱਡੀ ਦਾ ਟਾਇਰ ਵੀ ਇੱਕ ਬਸਟ ਹੋ ਗਿਆ ਉਸ ਫਾਇਰਿੰਗ ਦੇ ਵਿੱਚ। ਮੇਨ ਸਾਨੂੰ ਇਹ ਲੱਗ ਰਿਹਾ ਕਿ ਮੋਟਿਵ ਸੀਗਾ ਕਿ ਬੰਦੇ ਨੂੰ ਛੁਡਾ ਲਈਏ ਕਿਸੇ ਤਰੀਕੇ ਨਾਲ, ਕਿਉਂਕਿ ਉਹਨਾਂ ਦਾ ਇਹ ਬੜਾ ਮੇਨ ਜਿਹੜਾ ਹੈਗਾ ਗਰੁੱਪ ਦਾ ਸ਼ੂਟਿੰਗ ਦਾ ਐਕਸਪਰਟ ਉਹ ਮੰਨਦੇ ਆ ਆਪ ਨੂੰ, ਹੈ ਤਾਂ ਕ੍ਰਿਮੀਨਲ ਨੇ ਸਾਰੇ। ਉਹ ਇਹਨੂੰ ਜਦੋਂ ਉਹਨਾਂ ਨੇ 6 ਗੋਲੀਆਂ ਜਿਹੜੀਆਂ ਪੁਲਿਸ ਪਾਰਟੀ ਦੇ ਉੱਤੇ ਚੱਲੀਆਂ, 6 ਸ਼ਾਟਸ, ਜਿਹਦੇ ਨਾਲ ਕਿ ਜਦੋਂ ਪੁਲਿਸ ਪਾਰਟੀ ਇੱਕਦਮ ਤਿਆਰੀ ਨਾਲ ਬਾਹਰ ਉਤਰੀ, ਸਾਡੇ ਕਾਂਸਟੇਬਲ ਵੀ ਇੰਜਰਡ ਹੋਇਆ, ਉਹਦੇ ਵੀ ਗੋਲੀ ਲੱਗੀ। ਤਾਂ ਉਸ ਤੋਂ ਬਾਅਦ ਜਿਹੜਾ ਅਕਿਊਜ਼ ਸੀਗਾ ਔਰ ਐਸਐਚਓ ਨੇ ਵੀ ਕਾਫੀ ਫਾਇਰ ਕੀਤੇ, ਇਹਨਾਂ ਦੇ ਗਨਮੈਨ ਨੇ ਵੀ ਅਸੌਲਟ ਦੇ ਵਾਪਸ ਫਾਇਰ ਕੀਤੇ ਉਹਨਾਂ ਵੱਲ, ਉਹਨਾਂ ਨੇ ਉਹਦਾ ਮੋਟਰਸਾਈਕਲ ਪਿੱਛੇ ਘੁਮਾ ਕੇ ਭੱਜੇ। ਤਾਂ ਉਸ ਤੋਂ ਬਾਅਦ ਜਿਹੜਾ ਅੰਦਰ ਬੈਠਾ ਸੀ ਅਕਿਊਜ਼ਡ, ਇਹਨੇ ਹੱਥੋਂ ਪਾਈ ਸ਼ੁਰੂ ਕਰਤੀ, ਕਿਉਂਕਿ ਕੌਕ ਪਿਸਟਲ ਸੀਗਾ ਸਾਡੇ ਏਐਸਆਈ ਦਾ, ਉਹਨੂੰ ਇਹਨੇ ਹੱਥ ਉਹਦੀ ਗੁੱਟ ਨੂੰ ਪਾ ਲਿਆ ਤੇ ਖਿੱਚਾ ਤਾਣ ਸ਼ੁਰੂ ਕਰਤੀ ਕਿ ਮੈਂ ਕਿਸੇ ਤਰੀਕੇ ਨਾਲ ਨਿਕਲਾਂ। ਉਸ ਸਕਫਲ ਦੇ ਵਿੱਚ ਕੁਝ ਗੋਲੀਆਂ ਉੱਪਰ ਚੱਲ ਗਈਆਂ ਕਿਉਂਕਿ ਕੌਕ ਪਿਸਟਲ ਸੀ, ਕੁਝ ਖਿੱਚ ਰਹੇ ਸੀਗੇ ਤੇ ਉਹਦੇ ਚ ਵੀ ਇਹਦੇ ਜਿਹੜਾ ਇਹ ਵੀ ਇੰਜਰਡ ਹੋਇਆ ਜਿਹੜਾ ਅਕਿਊਜ਼ ਸੀਗਾ ਸੁਖਰਾਜ ਸਿੰਘ। ਉਸ ਤੋਂ ਬਾਅਦ ਇਹਨਾਂ ਨੂੰ ਦੋਨਾਂ ਨੂੰ ਸਾਡਾ ਮੁਲਾਜ਼ਮ ਤੇ ਦੋਨਾਂ ਨੂੰ ਅਸੀਂ ਮੈਡੀਕਲ ਕਾਲਜ ਇਮੀਡੀਏਟਲੀ ਸ਼ਿਫਟ ਕੀਤਾ। ਪੁਲਿਸ ਪਾਰਟੀਆਂ ਨੂੰ ਬੁਲਾਇਆ ਕੰਟਰੋਲ ਰੂਮ ਤੋਂ, ਕਿਉਂਕਿ ਗੱਡੀ ਇਮੋਬਾਈਲ ਹੋ ਗਈ, ਸਾਰਾ ਟਾਇਰ ਵਗੈਰਾ ਦਾ ਜਿਹੜਾ ਬਸਟ ਹੋ ਗਿਆ ਸੀ। ਉਸ ਤੋਂ ਬਾਅਦ ਕਾਫੀ ਜੇਰੇ ਇਲਾਜ ਉਹਦੀ ਡੈਥ ਹੋ ਗਈ ਹੈ ਜੋ ਪਤਾ ਲੱਗਿਆ ਮੈਡੀਕਲ ਕਾਲਜ ਤੋਂ। ਤਕਰੀਬਨ 12 ਕੁ ਵਜੇ ਦਾ ਦਿਨ ਦੇ ਟਾਈਮ ਦਾ ਇਹ ਵਕੂਆ ਹੈ। ਐਸਐਚਓ ਸਦਰ ਤੇ ਉਹਦੀ ਪਾਰਟੀ ਇੱਥੇ ਲੈ ਕੇ ਆਏ ਸੀ ਇਹਨੂੰ ਪੁੱਛਗਿੱਛ ਵਾਸਤੇ। ਤੇ ਜੇ ਟੋਟਲ ਆਪਾਂ ਗੋਲੀਆਂ ਦੇਖੀਏ ਜਿਹੜੀਆਂ ਅਸੇਲੈਂਟਸ ਵੱਲੋਂ ਚਲਾਈਆਂ ਗਈਆਂ, ਜਿਨ੍ਹਾਂ ਤੇ ਅਟੈਕ ਕੀਤਾ, 6 ਉਹਨਾਂ ਦੇ ਰਾਉਂਡਸ ਨੇ, 10 ਪੁਲਿਸ ਵੱਲੋਂ ਫਾਇਰ ਹੋਏ ਆ ਅਲੱਗ-ਅਲੱਗ। ਔਰ ਗੱਡੀ ਦੇ ਉੱਤੇ ਕਾਫੀ ਜਗ੍ਹਾ ਜਿਹੜੀਆਂ ਗੋਲੀਆਂ ਲੱਗੀਆਂ, ਇਨਕਲੂਡਿੰਗ ਟਾਇਰ ਤੇ ਛੱਤ ਵਗੈਰਾ ਦੇ ਵਿੱਚ ਵੀ। ਤੇ ਇਹਦੇ 'ਚ ਜਿਹੜੀ ਅਸੀਂ ਸਪੈਸ਼ਲ ਟੀਮਸ ਬਣਾਤੀਆਂ, ਜਿਹੜੇ ਮੋਟਰਸਾਈਕਲ ਅਸੇਲੈਂਟਸ ਨੇ ਮੂੰਹ ਬੰਨੇ ਸੀ ਜਿਨ੍ਹਾਂ ਦੇ ਦੱਸਿਆ ਜਾਂਦਾ, ਜਿੰਨਾ ਦੇਖਿਆ, ਕਿਉਂਕਿ 12 ਕੁ ਵਜੇ ਦਾ ਟਾਈਮ ਸੀ, ਕਲੀਅਰ ਦਿਖ ਵੀ ਰਿਹਾ ਸੀਗਾ ਤੇ ਭੱਜੇ ਉਹਨਾਂ ਦੇ ਮਗਰ ਵੀ ਅਸੀਂ ਸਾਰੇ ਆਪਣੀਆਂ ਡਿਟੈਕਟਿਵ ਸਟਾਫ ਤੇ ਸੀਆਈਏ ਦੀ ਟੀਮਾਂ ਲਾਈਆਂ।
ਸਰ, ਇਹ ਜਿਹੜੀ ਜਿਸ ਨੂੰ ਇਹਨਾਂ ਨੇ ਪੁਲਿਸ ਨੇ ਫਾਇਰਿੰਗ ਕੀਤੀ, ਫਿਰ ਤੇ ਰੁਕੇ ਨਹੀਂ, ਇਹਨਾਂ ਨੇ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਫਾਇਰਿੰਗ
ਇਹ ਫਾਇਰਿੰਗ ਪੁਲਿਸ ਨੇ ਵਾਪਸ ਕਰਤੀ ਜਦੋਂ, ਉਦੋਂ ਭੱਜੇ ਆ।
ਹਰ ਪਾਸੇ ਜਿੱਥੇ ਲੋਕ ਲੋਹੜੀ ਦੇ ਤਿਉਹਾਰ ਦੀਆਂ ਖੁਸ਼ੀਆਂ ਮਨਾ ਰਹੇ ਹਨ, ਉੱਥੇ ਹੀ ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਕੋਟਲੀ ਸੂਰਤ ਮੱਲੀ ਦੇ ਪਿੰਡ ਰਾਓਵਾਲ 'ਚ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ, ਜਿੱਥੇ ਪਿੰਡ ਦੇ ਇੱਕ ਨਸ਼ੇੜੀ ਵੱਲੋਂ 13 ਸਾਲਾਂ ਮੰਦਬੁੱਧੀ ਤੇ ਅਪਾਹਿਜ ਬਾਲੜੀ ਨਾਲ ਜਬਰ ਜਨਾਹ ਕੀਤਾ ਗਿਆ। ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਿਸੇ ਕੰਮ ਦੇ ਲਈ ਬਾਹਰ ਗਏ ਹੋਏ ਸਨ। ਜਦੋਂ ਉਹ ਘਰ ਪਹੁੰਚੇ ਤਾਂ ਉਹਨਾਂ ਪਤਾ ਲੱਗਿਆ ਕਿ ਪਿੰਡ ਦੇ ਇੱਕ ਨੌਜਵਾਨ ਵੱਲੋਂ ਉਹਨਾਂ ਦੀ ਮੰਦਬੁੱਧੀ ਤੇ ਅਪਾਹਿਜ ਲੜਕੀ ਨਾਲ ਜਬਰ ਜਨਾਹ ਕੀਤਾ ਗਿਆ।
ਜੀਤਾ ਆ।
ਕਿਹੜਾ ਪਿੰਡ ਆ?
ਰਊਵਾਲ।
ਕੀ ਮਾਮਲਾ ਹੈ ਜਿਹੜਾ ਕੁੜੀ ਨਾਲ ਕੋਈ ਰੇਪ ਹੋਇਆ ਜੀ?
ਇਹ ਜੀ ਸਾਡੀ ਪੋਤਰੀ ਆ ਤੇ ਮੇਰੀ ਨਹੁੰ ਲੱਗਦੀ ਆ, ਤੋਂ ਬਾਹਰ ਗਈਆਂ ਸੀ ਵਿਚਾਰੀਆਂ ਲੋਹੜੀ ਮੰਗਣ, ਤੋਂ ਮੁੰਡਾ ਵਿਚਾਰਾ ਵੀ ਬਾਹਰ ਕਿਤੇ ਅੱਧੀ ਕੁ ਦਿਹਾੜੀ ਗਿਆ ਸੀ। ਉਹ ਮੈਨੂੰ ਬਾਹਲ ਗਏ ਨੇ ਘਰ। ਮੈਨੂੰ ਕਹਿੰਦਾ, ਚਾਚਾ ਤੂੰ ਘਰੇ ਰਹੀਂ। ਮੈਂ ਕਿਹਾ, ਪੁੱਤ ਕੋਈ ਗੱਲ ਨਹੀਂ, ਮੈਂ ਘਰੇ ਹੀ ਆ। ਆ ਕੁੜੀ ਨੂੰ ਮੈਂ ਚਾਹ ਵੀ ਪਿਆਲੀ ਆ, ਮੈਂ ਵੀ ਪੀਤੀ ਆ। ਮੈਂ ਕਿਹਾ, ਪੁੱਤ ਮੈਂ ਨਾ ਘਰੋਂ ਦੋ ਰੋਟੀਆਂ ਖਾਵਾਂ। ਅਰੇ ਮੈਂ ਦੋ ਰੋਟੀਆਂ ਖਾਣ ਹੀ ਗਿਆ ਵਾਂ ਤੇ ਦੋ ਰੋਟੀਆਂ ਜੇ ਖਾਧੀਆਂ ਹੀ ਆ ਤੇ ਮੇਰੇ ਨਾਲ ਦੀ ਆਂਦੀ, ਤੂੰ ਕੁੜੀ ਲਾਗੇ ਜਾ, ਕੱਲੀ ਆ, ਡਰ ਨਾ ਜਾਵੇ। ਉਹ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤਾਂ ਜੇ ਹੁਣੇ ਹੀ ਉੱਠ ਕੇ ਆ, ਰੋਟੀ ਦੋ ਫੜੀਆਂ। ਮੈਂ ਰੋਟੀ ਖਾਂਦਾ ਖਾਂਦਾ ਜੀ ਇੱਧਰ ਆ ਗਿਆ ਵਾਂ। ਮੈਂ ਕਿਹਾ ਮੈਂ ਰੋਟੀ ਘਰੇ ਖਾ ਲੈਣਾ ਉਹਨਾਂ ਦੇ। ਉਹ ਮੈਂ ਆਇਆ ਤੇ ਮੇਰੇ ਜਾਂਦਿਆਂ ਨੂੰ ਕੁੜੀ ਦੇ ਕੱਪੜੇ ਠਾਂ ਤਾਰੇ ਆ। ਮੈਂ ਲੱਤੋਂ ਧੂ ਕੇ ਤੈਨੂੰ ਠਾਂ ਲਾਇਆ ਵਾ।
ਕੌਣ ਹੈ ਮੁੰਡਾ ਇਹ?
ਨਾ ਉਹਦੇ ਮਿੰਟਾਂ ਦੇ ਗੀਤਨ ਦਾ ਮੁੰਡਾ ਜੀ, ਰਊਵਾਲ ਜੇ ਪਿੰਡ।
ਕੁੜੀ ਬੋਲਦੀ ਹੈ ਜੀ? ਕਿੰਨੀ ਉਮਰ ਕਿੰਨੀ ਕੁੜੀ ਦੀ?
14 ਸਾਲ ਦੀ। ਇਹ ਕੁੜੀ ਨਹੀਂ ਬੋਲਦੀ। ਰੋਟੀ ਦੀ ਕੁੱਪੀ ਲਵੇਟ ਕੇ ਵਿਚਾਰੀ ਨੂੰ ਫੜਾਈ ਦੀ ਆ, ਫੇਰ ਖਾਂਦੀ ਆ। ਉਹ ਫਿਰ ਬੋਤਲ ਚ ਹੀ ਚਾਹ ਬਣਾ ਕੇ ਪਾ ਕੇ ਇਹ ਵਿਚਾਰੀ ਨੂੰ ਦਿੰਨੇ ਆ, ਫੇਰ ਕੁੜੀ ਚਾਹ ਪੀਂਦੀ ਆ। ਆ ਟੱਟੀ ਪਿਸ਼ਾਬ ਕਰਨ ਵਾਸਤੇ ਆ ਸਰਕਾਰੀ ਜੁੜਿਆ ਸਾਨੂੰ, ਇਹਦੇ ਤੈਨੂੰ ਅਸੀਂ ਬਾਹਰ ਫਰਾ ਤਰਾ ਕੇ ਲਿਆਉਣੇ ਵੀ ਚੱਲ ਨਿਆਣੇ ਦਾ ਹੌਸਲਾ ਵਧਿਆ ਰਹਿੰਦਾ। ਨਿਆਣਾ ਵਿਚਾਰਾ ਇਹਦੇ ਡੋਲ ਨਾ ਜਾਵੇ ਵੀ ਮੈਂ ਅੰਦਰ ਫਾਹੇ ਮਿਲਿਆ ਰਹਿਣਾ। ਇਹਨੂੰ ਫਿਰ ਬਾਹਰੋਂ ਅੰਦਰੋਂ ਫੜਾ ਕੇ ਲਿਆ ਕੇ ਨਾਲੇ ਛੀਦਾ ਖੇਡਦੀ ਦਾ ਇਹਦੇ ਨਾਲ, ਫਿਰ ਇਹਨੂੰ ਇੱਥੇ ਲਿਆ ਬਾਲੀ ਦਾ।
ਮੰਦ ਬੁੱਧੀ ਪੁਰਾਣਾ ਜਮਾਂਦਰੂ ਮੰਦ ਬੁੱਧੀ ਹੈ, ਮਤਲਬ ਗੱਲ ਇਹ
ਤੇ ਉਹ ਜਿਹੜਾ ਬੰਦਾ ਜੇ ਉਹ ਸਾਦਾ ਦਾ ਸ਼ਰਾਬੀ ਆ ਤੇ ਉਹਦੇ ਮਾਂ ਪਿਓ ਨੂੰ ਸਾਰਾ ਪਤਾ ਵੀ ਸਾਡਾ ਮੁੰਡਾ ਇਸ ਤਰ੍ਹਾਂ ਦਾ ਵਾ, ਉਹਨੂੰ ਧਿਆਨ ਉਹਦਾ ਰੱਖੀਏ ਤੇ
ਨਸ਼ਾ ਹੀ, ਘਰ ਵੇਖਿਆ ਨਹੀਂ ਕਿਸੇ ਨੂੰ ਕੋਈ ਆਣ ਕੇ ਪੈ ਗਿਆ ਕੁੜੀ ਨੂੰ।
ਗੱਲ ਕਰ ਲੈਣ ਦਿਓ ਭਾਜੀ।
ਉਹ ਟੱਬਰ ਤੇ ਕਾਰਵਾਈ ਹੋਣੀ ਚਾਹੀਦੀ ਆ ਲਾ ਜ਼ਰੂਰੀ।
ਮੁੰਡੇ ਸਜ਼ਾ ਹੋਣੀ ਚਾਹੀਦੀ ਮੁੰਡੇ ਨੂੰ।
ਮੁੰਡੇ ਨੂੰ ਵੀ ਤੇ ਲੱਗਦੀ, ਚਾਰੇ ਟੱਬਰ ਨੂੰ ਵੀ ਹੋਣੀ ਚਾਹੀਦੀ ਆ। ਉਹਨਾਂ ਨੂੰ ਸਾਰੇ ਪਤਾ ਵੀ ਸਾਡਾ ਇਸ ਤਰ੍ਹਾਂ ਦਾ ਰਾਤ ਫਿਰਦਾ ਵਾ। ਜਦੋਂ ਜਦੋਂ ਰਾਤ ਉਹਨਾਂ ਦੇ ਲਾਗੋਂ ਉੱਠ ਕੇ ਆਉਂਦਾ, ਇਹਨਾਂ ਨੂੰ ਪਤਾ ਨਹੀਂ ਸਾਡਾ ਪੁੱਤ ਕਿੱਥੇ ਚੱਲਿਆ ਏ।
ਧਾਰਾ ਲਾਓ ਤੇ ਜਿਹੜੀ
ਨਹੀਂ, ਅੱਜ ਦੀ ਗੱਲ ਕੀ, ਅੱਜ ਦੀ ਕਰੋ।
ਅੱਜ ਦੀ
ਅੱਜ ਦੀ ਗੱਲ ਆ ਜੀ, ਅੱਜ ਦੀ, ਅੱਜ 3 ਵਜੇ ਦੀ ਗੱਲ ਆ, ਅੱਜ 3 ਵਜੇ ਦਿਨ ਦੀ ਗੱਲ ਆ।
3 ਵਜੇ।
ਮਤਲਬ ਤੁਸੀਂ ਮੁੰਡੇ ਨੂੰ ਬੰਨਿਆ ਸੀਗਾ, ਪੁਲਿਸ ਲੈ ਕੇ ਗਈ ਆ, ਪੁਲਿਸ ਨੇ ਕੀ ਤੁਹਾਨੂੰ ਵਿਸ਼ਵਾਸ ਦਵਾਇਆ?
ਮੁੰਡੇ ਨੂੰ ਮੈਂ ਧੂਹ ਕੇ ਠਾਂ ਲਾਇਆ ਤੇ ਦੌੜ ਚੱਲਿਆ ਸੀ, ਮੈਂ ਲੱਤੋਂ ਬੰਨ ਕੇ ਨਾ ਤੈਨੂੰ ਫੇਰ ਰੱਖਿਆ ਤੇ ਮੈਂ ਦੂਜੇ ਜੀਆਂ ਨੂੰ ਇਕੱਠਿਆਂ ਕੀਤਾ। ਮੈਨੂੰ 3 ਸਾਲ ਹੋ ਗਈ ਸੱਟ ਲੱਗੀ ਨੂੰ ਤੇ ਮੇਰੇ ਕੋਲ ਕੁਝ ਦੌੜ ਭੱਜ ਨਹੀਂ ਹੋਈ। ਉਹਦੇ ਮੁੰਡੇ ਨੇ ਕਾਂਟ ਕੀਤਾ ਵਾ, ਉਹਨੇ ਫੁੱਲ ਸ਼ਰਾਬ ਪੀਤੀ ਆ ਰੱਜ ਕੇ।
ਮੌਕੇ ਤੇ ਪੁਲਿਸ ਆਈ ਸੀ, ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਮੌਕੇ ਤੇ ਪੁਲਿਸ ਨੇ ਕਾਰਵਾਈ ਕੀਤੀ ਆ ਵੀ ਉਹਨੇ ਪੁਲਿਸ ਨੇ ਆਪਣੀ ਕਾਰਵਾਈ ਕੀਤੀ, ਉਹਨੇ ਸਭ ਕੁਝ ਹੀ ਆਪਣੇ ਅੱਖੀਂ ਵੇਖ ਲਿਆ ਕਾਂਟ।
ਕੀ ਮੰਗ ਕਰਦੇ ਆ, ਮੰਗ ਕੀ ਕਰਦੇ ਸਰਕਾਰ ਤੋਂ, ਐਸਐਚਓ ਸਾਹਿਬ ਕੋ ਕੀ ਮੰਗ ਕਰਦੇ ਤੁਸੀਂ?
ਇਨਸਾਫ ਦੀ।
ਸਾਨੂੰ ਇਨਸਾਫ ਚਾਹੀਦਾ ਜੀ।
ਇਨਸਾਫ ਚਾਹੀਦਾ ਭਾਈ, ਹੋਰ ਕੀ।
ਇਨਸਾਫ ਦੀ ਮੰਗ ਕਰਦੇ ਸਾਰੇ ਅਸੀਂ, ਸਾਰਾ ਪਿੰਡ ਰਹੂਗਾ ਇਨਸਾਫ ਦੀ ਮੰਗ।
ਸਾਡਾ ਪਿੰਡ ਰਹੂ ਵਾਲਿਆ।
ਇਨਸਾਫ ਦੀ ਮੰਗ ਕਰਦੇ।
ਅਸੀਂ ਸਾਰੇ ਇਨਸਾਫ ਦੀ ਮੰਗ ਕਰਦੇ ਹਾਂ।
ਇਨਸਾਫ।
ਗੁਰਦਾਸਪੁਰ ਦੇ ਦੀਨਾਨਗਰ ਕਸਬੇ ਦੇ ਰਹਿਣ ਵਾਲੇ 27 ਸਾਲਾਂ ਪੁੱਤਰ ਪਵਨ ਕੁਮਾਰ ਵਾਸੀ ਨਮਨ ਖੁੱਲਰ ਦੀ 11 ਜਨਵਰੀ ਨੂੰ ਇੰਗਲੈਂਡ ਦੇ ਬਰਮਿੰਘਮ 'ਚ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਜਾਣਕਾਰੀ ਦਿੰਦੇ ਮ੍ਰਿਤਕ ਨੌਜਵਾਨ ਦੇ ਪਿਤਾ ਪਵਨ ਨੇ ਦੱਸਿਆ ਹੈ ਕਿ ਉਸ ਦਾ ਲੜਕਾ 5 ਸਾਲ ਪਹਿਲਾਂ ਵਿਦੇਸ਼ ਤੋਂ ਆਪਣੀ ਰੋਜ਼ੀ ਰੋਟੀ ਕਮਾਉਣ ਲਈ ਇੰਗਲੈਂਡ ਗਿਆ ਸੀ ਅਤੇ ਇੰਗਲੈਂਡ ਦੇ ਸ਼ਹਿਰ ਬਰਮਿੰਘਮ ਵਿੱਚ ਇੱਕ ਪਾਕਿਸਤਾਨੀ ਔਰਤ ਦੇ ਕੋਲ ਡਿਲੀਵਰੀ ਬੁਆਏ ਦਾ ਕੰਮ ਕਰਦਾ ਸੀ ਤੇ 11 ਜਨਵਰੀ ਨੂੰ ਉਸ ਨੂੰ ਕਿਸੇ ਦਾ ਫੋਨ ਆਇਆ ਕਿ ਉਸ ਦੇ ਲੜਕੇ ਦੀ ਮੌਤ ਹੋ ਗਈ। ਪਿਤਾ ਨੇ ਦੱਸਿਆ ਕਿ 10 ਜਨਵਰੀ ਦੀ ਰਾਤ ਨੂੰ ਉਸਨੇ ਆਪਣੀ ਮਾਂ ਅਤੇ ਦੋਨਾਂ ਭਰਾਵਾਂ ਨਾਲ ਫੋਨ ਤੇ ਗੱਲ ਵੀ ਕੀਤੀ ਸੀ। ਉਹ ਕੰਮ ਖਤਮ ਕਰਕੇ ਆਪਣੇ ਕਮਰੇ ਵਿੱਚ ਆ ਗਿਆ ਸੀ, ਪਰ 11 ਜਨਵਰੀ ਦੀ ਸਵੇਰ ਉਸ ਨੂੰ ਕਿਸੇ ਦਾ ਫੋਨ ਆਇਆ ਕਿ ਉਸਦੇ ਲੜਕੇ ਦੀ ਮੌਤ ਹੋ ਗਈ ਹੈ।
ਜੋ ਕਿ ਸਟੱਡੀ ਲਈ 2020 ਦੇ ਵਿੱਚ ਇੰਗਲੈਂਡ ਬਰਮਿੰਘਮ ਸ਼ਹਿਰ ਵਿੱਚ ਗਿਆ ਸੀ, ਠੀਕ ਹੈ ਜੀ। ਔਰ ਅਚਾਨਕ ਘਰ ਵੀ ਆਇਆ ਦੋ ਤਿੰਨ ਵਾਰੀ। ਅਚਾਨਕ ਅੱਜ 3 ਦਿਨ ਹੋ ਗਏ ਆ, 11 ਤਰੀਕ ਨੂੰ ਸਾਨੂੰ ਸਮਥਿੰਗ 9:30 ਵਜੇ, 10 ਵਜੇ ਦੇ ਕਰੀਬ, 9:30 ਤੋਂ 10 ਵਜੇ ਦੇ ਕਰੀਬ ਇੱਕ ਫੋਨ ਆਇਆ ਵੀ ਤੁਹਾਡੇ ਬੇਟੇ ਦੀ ਮੌਤ ਹੋ ਚੁੱਕੀ ਹੈ। ਮਗਰ ਸਾਨੂੰ ਕੋਈ ਕਿਸੇ ਵੀ ਗੱਲ ਦਾ, ਕੋਈ ਵੀ ਹਾਲਾਤਾਂ ਦਾ ਨਹੀਂ ਪਤਾ ਵੀ ਉਹਦੀ ਮੌਤ ਦਾ ਕਾਰਨ ਕੀ ਹੈ, ਉਹਦੀ ਮੌਤ ਕਿਵੇਂ ਹੋਈ, ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਸ਼ੁੱਕਰਵਾਰ ਵੀ ਸਾਡੇ ਨਾਲ ਗੱਲ ਹੋਈ ਹੈ ਸ਼ਾਮ ਨੂੰ ਔਰ ਸ਼ਨੀਵਾਰ ਵੀ ਸਾਡੇ ਨਾਲ ਦੁਪਹਿਰ ਗੱਲ ਹੋਈ ਹੈ। ਔਰ ਸ਼ਨੀਵਾਰ ਦੁਪਹਿਰ ਤੋਂ ਬਾਅਦ ਅਸੀਂ ਉਹਨੂੰ ਦੋ ਤਿੰਨ ਮੈਸੇਜ ਪਾਏ ਤਾਂ ਸਾਨੂੰ ਉਹਦਾ ਫੋਨ ਨਹੀਂ ਆਇਆ।
ਤੇ ਸਾਨੂੰ 9:30 ਵਜੇ ਰਾਤ 11 ਤਰੀਕ ਨੂੰ ਐਤਵਾਰ ਸਾਨੂੰ ਫੋਨ ਆਇਆ ਵੀ ਇੱਦਾਂ ਦਾ ਤੁਹਾਡੇ ਬੇਟੇ ਦੀ ਮੌਤ ਹੋ ਚੁੱਕੀ ਹੈ। ਇਹਨੂੰ ਪੁੱਛਿਆ ਵੀ ਕਿਉਂ, ਕਿੱਦਾਂ ਹੋਈ ਹੈ? ਉਹਨਾਂ ਨੇ ਸਾਨੂੰ ਦੱਸਿਆ ਵੀ ਰਾਤ ਨੂੰ ਅਸੀਂ ਸਵੇਰੇ ਰਾਤੀ ਜਦੋਂ ਕੰਮ ਤੋਂ ਆਇਆ, ਉਹ ਆ ਕੇ ਸਾਡੇ ਦੂਸਰੇ ਰੂਮ 'ਚ ਸੌਂ ਗਿਆ। ਸਵੇਰੇ ਅਸੀਂ ਉਹਨੂੰ ਫੋਨ ਵਗੈਰਾ ਕੀਤੇ, ਉਹਨੇ ਫੋਨ ਨਹੀਂ ਚੁੱਕਿਆ। ਫਿਰ ਅਸੀਂ ਆਪਣੇ ਇੱਕ ਲੜਕੇ ਨੂੰ ਭੇਜਿਆ, ਜਾਓ ਵੀ ਉਹਨੂੰ ਉਠਾ ਕੇ ਲਿਆਓ। ਜਦੋਂ ਉਠਾਉਣ ਵਾਸਤੇ ਉਹਨੇ ਉਹਦਾ ਕਮਰਾ ਖੋਲ੍ਹਿਆ ਤੇ ਅੰਦਰ ਉਹਦੀ ਮੌਤ ਹੋ ਚੁੱਕੀ ਸੀ।
ਬੀਤੀ ਦੇਰ ਰਾਤ ਕਸਬਾ ਬਹਿਰਾਮਪੁਰ ਤੋਂ ਦੀਨਾਨਗਰ ਸਾਈਡ ਨੂੰ ਜਾ ਰਹੀ ਸਵਿਫਟ ਕਾਰ ਜਦੋਂ ਪਿੰਡ ਬਾਠਾਵਾਲਾ ਮੋੜ ਨੇੜੇ ਪਹੁੰਚੀ ਤਾਂ ਅਚਾਨਕ ਕਾਰ ਵਿੱਚੋਂ ਧੂੰਆਂ ਨਿਕਲਣ ਕਾਰਨ ਅਚਾਨਕ ਕਾਰ ਨੂੰ ਅੱਗ ਲੱਗ ਗਈ, ਜਿਸ ਕਾਰਨ ਕਾਰ ਸੜ ਕੇ ਸੁਆਹ ਹੋ ਗਈ। ਇਕੱਤਰ ਕੀਤੀ ਜਾਣਕਾਰੀ ਅਨੁਸਾਰ ਇੱਕ ਨੌਜਵਾਨ ਕਾਰ ਤੇ ਸਵਾਰ ਹੋ ਕੇ ਦੇਰ ਰਾਤ ਦੀਨਾਨਗਰ ਵਾਲੀ ਸਾਈਡ ਨੂੰ ਜਾ ਰਿਹਾ ਸੀ। ਜਦੋਂ ਪਿੰਡ ਬਾਠਾਵਾਲਾ ਨੇੜੇ ਪਹੁੰਚਾ ਤਾਂ ਅਚਾਨਕ ਕਾਰ ਦੇ ਇੰਜਣ ਵਿੱਚੋਂ ਧੂੰਆਂ ਨਿਕਲਣ ਕਾਰਨ ਉਸਨੇ ਜਦੋਂ ਕਾਰ ਰੋਕ ਕੇ ਨਿਕਲ ਰਹੇ ਧੂਏ ਨੂੰ ਵੇਖਣ ਲੱਗਾ ਤਾਂ ਅਚਾਨਕ ਕਾਰ ਵਿੱਚ ਅੱਗ ਦੇ ਭਾਂਬੜ ਨਿਕਲਣ ਕਾਰਨ ਕਾਰ ਪੂਰੀ ਤਰ੍ਹਾਂ ਗੱਡੀ ਅੱਗ ਦੀ ਲਪੇਟ ਵਿੱਚ ਆ ਗਈ। ਪੰਜਾਬ ਦੇ ਕਈ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਭਰੀ ਈਮੇਲ ਮਿਲਣ ਕਾਰਨ ਸੂਬੇ ਭਰ ਵਿੱਚ ਹੜਕੰਪ ਮਚ ਗਿਆ। ਅੰਮ੍ਰਿਤਸਰ ਦੇ ਸਰਕਾਰੀ School of Eminence for Girls Mall Road ਨੂੰ ਵੀ ਧਮਕੀ ਭਰੀ ਈਮੇਲ ਪ੍ਰਾਪਤ ਹੋਈ ਹੈ। ਇਸ ਈਮੇਲ ਦੇ ਸਾਹਮਣੇ ਆਉਣ ਤੋਂ ਬਾਅਦ ਸਕੂਲਾਂ ਵਿੱਚ ਪੜ੍ਹ ਰਹੇ ਵਿਦਿਆਰਥੀਆਂ, ਉਹਨਾਂ ਦੇ ਮਾਪਿਆਂ ਤੇ ਸਕੂਲ ਸਟਾਫ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਜਾਣਕਾਰੀ ਅਨੁਸਾਰ ਧਮਕੀ ਭਰੀ ਈਮੇਲ ਵਿੱਚ ਰਾਸ਼ਟਰੀ ਗੀਤ ਨਾ ਬੋਲਣ ਨੂੰ ਲੈ ਕੇ ਆਪੱਤੀਜਨਕ ਅਤੇ ਭੜਕਾਊ ਗੱਲਾਂ ਲਿਖੀਆਂ ਹੋਈਆਂ ਸਨ।
ਮੇਰਾ ਨਾਮ ਸਤਿੰਦਰ ਬਾਤਿਸ਼ ਹੈ। ਮੈਂ ਇਸ ਸਕੂਲ 'ਚ School of Eminence Mall Road for Girls, ਇੱਥੇ ਮੈਂ ਐਜ਼ ਇੰਗਲਿਸ਼ ਲੈਕਚਰਰ ਕੰਮ ਕਰ ਰਹੀ ਹਾਂ। 11-12 ਕੁ ਵਜੇ ਸਾਡੇ ਸਕੂਲ ਦੀ ਮੇਲ ਆਈਡੀ 'ਤੇ ਇੱਕ ਮੇਲ ਰਿਸੀਵ ਹੋਈ ਸਾਨੂੰ, ਜਿਹਦੇ 'ਚ ਇੱਕ ਧਮਕੀ ਦਿੱਤੀ ਗਈ ਕਿ ਸਕੂਲ ਨੂੰ 2:11 ਤੇ ਬੰਬ ਬਲਾਸਟ ਨਾਲ ਉਡਾ ਦਿੱਤਾ ਜਾਏਗਾ, ਅਤੇ ਉਹਦੇ 'ਤੇ ਕੁਛ ਇੱਕ ਇੰਸਟਰਕਸ਼ਨਸ ਲਿਖੀਆਂ ਗਈਆਂ ਨੇ ਕਿ ਸਕੂਲ 'ਚ ਰਾਸ਼ਟਰੀ ਗੀਤ ਜਿਹੜਾ ਇਹ ਸਵੇਰ ਦੀ ਸਭਾ 'ਚ ਬੰਦ ਕਰਵਾ ਦਿੱਤਾ ਜਾਵੇ ਅਤੇ ਉਹਦੀ ਜਗ੍ਹਾ 'ਤੇ ਬੱਚਿਆਂ ਨੂੰ ਸ਼ਬਦ ਪੜ੍ਹਵਾਇਆ ਜਾਵੇ। ਅਤੇ ਅਸੀਂ ਇਸ ਕੰਸਰਨ 'ਚ ਆਪਣੇ ਡਿਪਾਰਟਮੈਂਟ DO sir ਨੂੰ ਸਭ ਤੋਂ ਪਹਿਲਾਂ ਇਨਫੋਰਮ ਕੀਤਾ। ਉਸ ਤੋਂ ਬਾਅਦ ਅਸੀਂ ਪੁਲਿਸ ਕਮਿਸ਼ਨਰ ਨੂੰ ਇਨਫੋਰਮ ਕੀਤਾ ਅਤੇ ਨਾਲ ਹੀ ਅਸੀਂ DC office 'ਚ ਵੀ ਇਨਫੋਰਮੇਸ਼ਨ ਭਿਜਵਾ ਦਿੱਤੀ। ਕੁਛ ਇੱਕ ਪੁਲਿਸ ਪਰਸਨਲਸ ਆਏ ਸੀਗੇ, ਉਹਨਾਂ ਨੇ ਸਕੂਲ ਦਾ ਪ੍ਰੈਮਸਿਸ ਚੈੱਕ ਕੀਤਾ ਅਤੇ ਸਾਨੂੰ ਉਹ ਪੂਰਾ ਆਸ਼ਵਾਸਨ ਦੇ ਕੇ ਗਏ ਕਿ ਸਕੂਲ 'ਚ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈ ਅਤੇ ਤੁਹਾਨੂੰ ਡਰਨ ਦੀ ਜਾਂ ਇਹੋ ਜਿਹੀਆਂ ਧਮਕੀਆਂ ਦੀ ਪਰਵਾਹ ਕਰਨ ਦੀ ਜ਼ਰੂਰਤ ਨਹੀਂ ਹੈ। ਅਤੇ ਅਸੀਂ ਸਕੂਲ 'ਚ ਤੈਨਾਤ ਹਾਂ, ਕਲਾਸਿਸ ਚੱਲ ਰਹੀਆਂ ਨੋਰਮਲ, ਬੱਚੇ ਨੇ ਕਲਾਸਿਸ 'ਚ, ਟੀਚਰਸ ਆਪਣਾ ਆਪਣਾ ਕੰਮ ਕਰ ਰਹੇ ਨੇ।
ਕੋਈ ਡਰ ਦਾ ਮਾਹੌਲ ਤੇ ਨਹੀਂ ਸਕੂਲ ਦੇ ਵਿੱਚ, ਜਾਂ ਜਿਸ ਤਰ੍ਹਾਂ ਛੁੱਟੀ ਕਰ ਦਿੱਤੀ ਜਾਵੇ ਜਾਂ ਪੈਨਿਕ ਮਾਹੌਲ ਤੇ ਨਹੀਂ?
ਨਹੀਂ, ਜਿੱਥੋਂ ਤੱਕ ਛੁੱਟੀ ਦਾ ਕੰਸਰਨ ਹੈ ਸਰ, ਅਸੀਂ ਆਪਣੇ DO ਦੀ ਪਰਮਿਸ਼ਨ ਤੋਂ ਬਿਨਾਂ ਸਕੂਲ ਛੁੱਟੀ ਨਹੀਂ ਕਰ ਸਕਦੇ, ਨਾ ਟੀਚਰਸ ਨੂੰ ਨਾ ਬੱਚਿਆਂ ਨੂੰ। ਬੱਚੇ ਸਕੂਲ 'ਚ ਮੌਜੂਦ ਨੇ, ਕਲਾਸਿਸ ਚੱਲ ਰਹੀਆਂ, ਟੀਚਰਸ ਪੜ੍ਹਾ ਰਹੇ ਨੇ।
ਵੈਸੇ ਵੀ ਸਾਡੇ ਫਾਈਨਲ ਐਗਜ਼ਾਮਸ ਆਉਣ ਵਾਲੇ ਹੈ। ਅੱਜ ਕੱਲ੍ਹ ਤਾਂ ਵੈਸੇ ਹੀ ਬੱਚਿਆਂ ਨੂੰ, ਟੀਚਰਸ ਨੂੰ ਬੜੀ ਟੈਨਸ਼ਨ ਹੈ ਪੜ੍ਹਾਈ ਨੂੰ ਲੈ ਕੇ ਕਿ ਅਸੀਂ ਫਾਈਨਲ ਐਗਜ਼ਾਮਸ ਲਈ ਪ੍ਰਿਪੇਅਰ ਕਰਨਾ ਹੈ ਉਹਨਾਂ ਨੂੰ।
ਪੰਜਾਬ ਭਰ ਵਿੱਚ ਅੱਜ ਤੋਂ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਆਮ ਵਾਂਗ ਖੁੱਲ ਗਏ ਹਨ। ਠੰਡ ਦੀਆਂ ਛੁੱਟੀਆਂ ਖਤਮ ਹੋਣ ਤੋਂ ਬਾਅਦ ਸਕੂਲ ਖੁੱਲਣ ਦੇ ਪਹਿਲੇ ਹੀ ਦਿਨ ਬੱਚਿਆਂ ਦੀ ਹਾਜ਼ਰੀ ਕਾਫੀ ਘੱਟ ਰਹੀ। ਸਵੇਰ ਸਮੇਂ ਘਣੀ ਧੁੰਦ ਅਤੇ ਸਖਤ ਠੰਡ ਕਾਰਨ ਬਹੁਤੇ ਮਾਪਿਆਂ ਨੇ ਆਪਣੇ ਬੱਚਿਆਂ ਨੂੰ ਘਰ ਹੀ ਰੱਖਣਾ ਠੀਕ ਸਮਝਿਆ। ਸਕੂਲਾਂ ਦੇ ਬਾਹਰ ਮਾਪਿਆਂ ਤੇ ਵਿਦਿਆਰਥੀਆਂ ਵੱਲੋਂ ਵਧਦੀ ਠੰਡ ਨੂੰ ਲੈ ਕੇ ਚਿੰਤਾ ਜ਼ਾਹਿਰ ਕੀਤੀ ਗਈ। ਮਾਪਿਆਂ ਦਾ ਕਹਿਣਾ ਹੈ ਕਿ ਸਵੇਰੇ ਵਿਜ਼ਿਬਿਲਟੀ ਜ਼ੀਰੋ ਹੋਣ ਕਾਰਨ ਸੜਕਾਂ ਤੇ ਆਵਾਜਾਈ ਖਤਰਨਾਕ ਬਣ ਜਾਂਦੀ ਹੈ, ਜਿਸ ਨਾਲ ਹਾਦਸਿਆਂ ਦਾ ਵੀ ਡਰ ਬਣਿਆ ਰਹਿੰਦਾ। ਖਾਸ ਕਰਕੇ ਛੋਟੇ ਬੱਚਿਆਂ ਨੂੰ ਸਵੇਰੇ ਉਠਾ ਕੇ ਸਕੂਲ ਲਿਆਉਣਾ ਬਹੁਤ ਹੀ ਮੁਸ਼ਕਿਲ ਹੋ ਰਿਹਾ ਹੈ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਗਗਨਦੀਪ ਹੈ ਜੀ, ਪਿੰਡ ਮੇਰਾ ਚੱਕ ਫੁੱਲਾ ਆ। ਮੈਂ ਅੱਜ ਆਪਣੇ ਬੱਚੇ ਨੂੰ ਪਹਿਲੇ ਦਿਨ ਇੱਥੇ ਛੱਡਣਾ ਹੈ ਕਨਵੈਂਟ ਸਕੂਲ ਦੇ ਵਿੱਚ। ਠੰਡ ਬਹੁਤ ਜ਼ਿਆਦਾ ਹੋਣ ਦੇ ਕਾਰਨ ਵੀ ਇੰਨੀ ਧੁੰਦ ਪਈ, ਇੱਥੋਂ ਕੁਝ ਦੂਰੀ ਤੇ ਕੱਖ ਨਹੀਂ ਦਿਖਾਈ ਦਿੰਦਾ। ਮੰਨ ਲਓ ਵੀ ਜਦੋਂ ਅਸੀਂ ਛੱਡਣ ਆਉਂਦੇ ਆ ਨਾ, ਸੜਕਾਂ ਵੀ ਗਿੱਲੀਆਂ, ਧੁੰਦ ਵੀ ਪਈ ਆ, ਵਹੀਕਲ ਤੇਜ਼ ਆਉਂਦੇ ਆ, ਤੇਜ਼ ਹੋਣ ਦਾ ਕਾਰਨ ਐਕਸੀਡੈਂਟ ਦਾ ਮੰਨ ਲਓ ਡਰ ਹੁੰਦਾ ਵਾ। ਅਸੀਂ ਇਹੋ ਚਾਹੁੰਦੇ ਆ ਵੀ 21 ਤਰੀਕ ਤੱਕ ਛੁੱਟੀਆਂ ਕੀਤੀਆਂ ਜਾਣ। ਜਦੋਂ ਬੱਚੇ ਸਕੂਲੇ ਘਰੋਂ ਸਕੂਲ ਚ ਆਉਂਦੇ ਆ, ਡੈਸਕਾਂ ਦੇ ਉੱਤੇ ਆਪਣੀਆਂ ਲੱਤਾਂ ਲਮਕਾ ਕੇ ਬਹਿੰਦੇ ਆ, ਉਹਨਾਂ ਦਾ ਖੂਨ ਦਾ ਸਰਕੂਲੇਸ਼ਨ ਜਿਹੜਾ ਰੋਕ ਸਕਦਾ। ਤੇ ਅਸੀਂ ਇਹੋ ਹੀ ਕਹਿੰਦੇ ਵੀ 21 ਤੱਕ ਛੁੱਟੀਆਂ ਹੋ ਜਾਣ। 21 ਤੱਕ ਛੁੱਟੀਆਂ ਹੋਣ ਤੋਂ ਬਾਅਦ ਜੇ ਦਿਨਾਂ ਦਾ ਚਲੋ ਫਰਕ ਪੈ ਜਾਣਾ ਆ, ਤੇ ਬਾਅਦ ਵਿੱਚ ਇਹਨਾਂ ਦੇ ਸਕੂਲ ਲਗਾਏ ਜਾਣ। ਤੇ ਚਲੋ ਮੈਂ ਇਸ ਚੀਜ਼ ਨੂੰ ਦੂਜੇ ਪਾਸੇ ਸੋਚਦਾ ਵੀ ਫਾਈਨਲ ਪੇਪਰ ਆ ਰਹੇ ਨੇ, ਫਾਈਨਲ ਪੇਪਰਾਂ ਦੇ ਵਿੱਚ ਵੀ ਇਹ ਆ ਵੀ ਬੱਚਿਆਂ ਨੂੰ ਜੇ ਕੁਝ ਕਰਾਇਆ ਹੋਊ ਤਾਂ ਕਰ ਲੈਣਗੇ, ਪਰ ਜੇ ਹੋ ਹੀ ਬਿਮਾਰ ਗਏ ਤੇ ਕਰ ਕੀ ਲੈਣਗੇ ਫਿਰ?
ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਅਭਿਜੋਤ ਸਿੰਘ ਆ ਨਾਮ ਮੇਰਾ, ਤੇ ਮੈਂ ਇਹੋ ਕਹਿਣਾ ਚਾਹੂੰਗਾ ਕਿ ਛੁੱਟੀਆਂ ਜੋ ਬੱਚੇ ਆ, ਜੋ ਆਪਣੇ ਆਪਣੇ ਨਰਸਰੀ ਤੋਂ ਲੈ ਕੇ ਯੂਕੇਜੀ ਤੱਕ, ਫਸਟ ਤੱਕ, ਉਹਨਾਂ ਨੂੰ ਛੁੱਟੀਆਂ ਚਲੋ ਹੈਗੀ ਗੱਲ ਵੱਖਰੀ ਆ, ਜਾਂ ਤੁਸੀਂ ਸੈਕਿੰਡ ਤੱਕ ਵੀ ਲਾ ਲਓ, ਉਹਨਾਂ ਨੂੰ ਛੁੱਟੀਆਂ ਹੋ ਜਾਣ। ਉਹਨਾਂ ਤੋਂ ਅਬਵ ਤੇ ਮੈਂ ਕਹਿ ਨਹੀਂ ਸਕਦਾ, ਕਿਉਂਕਿ ਤੁਹਾਨੂੰ ਪਤਾ ਉਹਨਾਂ ਨੇ ਪੜ੍ਹਨਾ ਹੁੰਦਾ। ਪੇਰੈਂਟਸ ਅੱਗੇ ਇੰਨੀ ਫੀਸ ਦੇ ਰਹੇ ਨੇ, ਹਨਾ।
ਕਿੰਨਾ ਨੁਕਸਾਨ ਹੁੰਦਾ ਬੱਚੇ ਦਾ ਛੁੱਟੀਆਂ ਦੇ ਵਿੱਚ?
ਛੁੱਟੀਆਂ ਦੇ ਵਿੱਚ ਨੁਕਸਾਨ ਵੀ ਨਹੀਂ ਕਹਿ ਸਕਦੇ, ਕਿਉਂਕਿ ਜੇ ਉਹ ਭੱਜ ਦੌੜਨ ਵਾਲੇ ਹੈਗੇ ਆ, ਥੋੜੀ ਬਹੁਤੀ ਚਲੋ ਹੈਲਥ ਹੁਲਥ ਆ, ਬਾਕੀ ਸਟੱਡੀ ਦਾ ਥੋੜਾ ਬਹੁਤਾ ਹੋ ਸਕਦਾ ਜੇ ਜ਼ਿਆਦੀਆਂ ਹੋਣੀਆਂ। ਜੇ ਐਕਸਟੈਂਡ ਕਰਨ ਦੀ ਸਰਕਾਰ ਫਿਰ ਥੋੜਾ ਬਹੁਤਾ ਹੈਗਾ ਆ, ਬਾਕੀ ਇੰਨੀ ਕੋਈ ਖਾਸ ਗੱਲ ਨਹੀਂ ਹੈਗੀ। ਖਾਸ ਗੱਲ ਜੇ ਪੰਜਵੀਂ ਤੋਂ ਅਬਵ ਵਾਲੇ ਆ ਜਾਂ 10th, 9th, 10th, ਉਹਨਾਂ ਨੂੰ ਤਾਂ ਕੋਈ ਗੱਲ ਨਹੀਂ।
ਥੋੜੇ ਸਮੇਂ ਦੇ ਬੋਰਡ ਦੇ ਪੇਪਰ ਵੀ ਆ, ਟੈਸਟ ਵੀ ਹੋਣੇ ਆ।
ਹਾਂਜੀ।
ਤਿਆਰੀ ਹੋਣੀ ਚਾਹੀਦੀ ਹੈ।
ਤਿਆਰੀ ਬੱਚੇ ਉਹਦੇ ਬੱਚੇ ਨੇ ਆਪ ਕਰਨੀ, ਸਕੂਲ ਵਾਲਿਆਂ ਨੇ ਤੇ ਕਰਾ ਤੇ ਸਕੂਲ ਵਾਲੇ ਪ੍ਰੈਕਟਿਸ ਕਰਾਉਂਦੇ ਹਨਾ। ਸਕੂਲ ਵਾਲਿਆਂ ਨੇ ਤੇ ਇੰਨਾ ਸਾਰਾ ਸਾਲ ਉਹਨਾਂ ਨੇ ਕਰਾਇਆ ਹੀ ਕਰਾਇਆ, ਬਾਕੀ ਬੱਚੇ ਦੇ ਆਹ ਹੈਗੋ ਹੱਥ ਹੈਗੇ ਆ, ਦਿਮਾਗ ਹੈਗਾ, ਆਪ ਕਰੇ, ਠੀਕ ਆ। ਕਿਤਾਬਾਂ ਮਿਲਦੀਆਂ ਆ, ਆਪਣਾ ਇੱਕ ਰਫ ਕਾਪੀ ਲਵੇ, ਪੈਨ ਲਵੇ ਤੇ ਪੜ੍ਹੇ।
ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਕੀ ਕਹਿਣਾ
ਹਾਂਜੀ ਸਰ, ਮੇਰਾ ਨਾਮ ਐਡਵੋਕੇਟ ਅਮਰਜੀਤ ਸਿੰਘ ਆ, ਪਿੰਡ ਆਪਣਾ ਸੂਰੇਪੁਰ ਆ। ਆਪਾਂ ਜਿਹੜਾ ਤੁਹਾਨੂੰ ਪਤਾ ਅੱਜ ਸਰਕਾਰ ਵੱਲੋਂ ਜਿਹੜੀਆਂ ਛੁੱਟੀਆਂ ਹੋਈਆਂ ਸੀ ਸਰਦੀਆਂ 'ਚ, ਅੱਜ ਰੀਓਪਨਿੰਗ ਹੋਈ ਸਕੂਲਾਂ ਦੀ ਫੇਰ, ਪਰ ਠੰਡ ਜਿਹੜੀ ਆ ਬਹੁਤ ਜ਼ਿਆਦਾ ਵਾ, ਛੋਟੇ ਛੋਟੇ ਬੱਚਿਆਂ ਲਈ ਸਕੂਲ ਆਉਣਾ ਬਹੁਤ ਜ਼ਿਆਦਾ ਔਖਾ ਵਾ। ਤੇ ਇਸ ਬਾਰੇ ਸਰਕਾਰ ਨੂੰ ਫੇਰ ਜਿਹੜਾ ਵਾ ਸੋਚਣਾ ਚਾਹੀਦਾ ਵਾ ਕਿ ਛੋਟੇ ਬੱਚਿਆਂ ਲਈ ਠੰਡ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਆ, ਜੇਕਰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਵਾ, ਉਹਦੀ ਕਿੱਥੋਂ ਭਰਪਾਈ ਕੀਤੀ ਜਾਵੇਗੀ? ਸੋ ਇਸ ਕਰਕੇ ਸਰਕਾਰ ਨੂੰ ਫੇਰ ਬੇਨਤੀ ਹੈ ਕਿ ਖਾਸ ਕਰਕੇ ਜਿਹੜੇ ਛੋਟੀਆਂ ਜਮਾਤਾਂ ਨੇ, ਛੋਟੀਆਂ ਕਲਾਸਾਂ ਦੇ ਬੱਚਿਆਂ ਨੂੰ ਜ਼ਰੂਰ ਜਿਹੜਾ ਵਾ ਦੁਬਾਰਾ ਜਿਹੜਾ ਛੁੱਟੀਆਂ ਕੀਤੀਆਂ ਜਾਣ, ਕਿਉਂਕਿ ਸਰਦੀ ਦਾ ਜਿਹੜਾ ਜ਼ੋਰ ਆ ਬਹੁਤ ਜ਼ਿਆਦਾ ਇਸ ਸਮੇਂ ਹੈਗਾ।
ਕਿੰਨੀ ਕੁ ਦੂਰੀ ਤੋਂ ਤੁਸੀਂ ਅੱਜ ਆਪਣੇ ਬੱਚਿਆਂ ਨੂੰ ਇੱਥੇ ਛੱਡਣ ਆਏ ਹੋ?
ਮੈਂ ਆਪਣਾ ਸਰ ਡਿਸਟੈਂਸ 3 ਕਿਲੋਮੀਟਰ ਹੈਗਾ ਪਿੰਡ ਦਾ, ਪਰ ਸਰਦੀ ਬਹੁਤ ਜ਼ਿਆਦਾ ਵਾ।
ਕਿੰਨੀ ਕੁ ਮੁਸ਼ਕਲ ਆ ਰਹੀ ਸੀ ਫੋਗ ਕਰਕੇ?
ਵੇਖੋ, ਹਰ ਇੱਕ ਕੋਈ ਬੰਦਾ ਵੀ ਆ, ਹਰ ਇੱਕ ਬੰਦਾ ਕਾਰ ਤੇ ਜਾਂ ਸਕੂਲ ਵੈਨ ਤੇ ਅਫੋਰਡ ਨਹੀਂ ਕਰ ਸਕਦਾ। ਹਰ ਕੋਈ ਬੰਦਾ ਬਾਈਕ ਤੇ ਆਉਂਦਾ ਜਾਂ ਕੋਈ ਹੋਰ ਟਰੈਵਲ ਤੇ ਆਉਂਦਾ, ਬਹੁਤ ਜ਼ਿਆਦਾ ਔਖਾ ਵਾ। ਠੰਡ ਦੇ ਵਿੱਚ ਜਿਹੜਾ ਬੱਚਿਆਂ ਲਈ ਬਹੁਤ ਜ਼ਿਆਦਾ ਔਖਾ ਹੋਇਆ ਸਕੂਲ ਵਿੱਚ ਆਉਣਾ।
ਫੋਗ ਕਰਕੇ ਰਾਹ ਦਿਖਾਈ ਦੇ ਰਿਹਾ ਸੀ?
ਨਹੀਂ, ਰਾਹ ਵਿਜ਼ੀਬਿਲਟੀ ਬਿਲਕੁਲ ਭਾਜੀ ਜ਼ੀਰੋ ਹੈਗੀ ਆ। ਧੁੰਦ ਦਾ ਬਹੁਤ ਜ਼ਿਆਦਾ ਜਿਹੜਾ ਵਾ ਜ਼ੋਰ ਹੈਗਾ।
ਸਵੇਰੇ ਫਤਿਹਗੜ੍ਹ ਸਾਹਿਬ ਕੋਰਟ ਕੰਪਲੈਕਸ ਦੇ ਵਿੱਚ ਪੁਲਿਸ ਦੀ ਅਫਰਾ ਤਫਰੀ ਦੇਖਣ ਨੂੰ ਮਿਲੀ, ਜਦੋਂ ਇਸ ਦੀ ਮੁੱਖ ਵਜ੍ਹਾ ਕੋਰਟ ਕੰਪਲੈਕਸ ਨੂੰ ਇੱਕ ਧਮਕੀ ਭਰੀ ਈਮੇਲ ਮਿਲਣਾ ਦੱਸਿਆ ਗਿਆ। ਦੂਜੇ ਪਾਸੇ ਫਤਿਹਗੜ੍ਹ ਸਾਹਿਬ ਪੁਲਿਸ ਦੇ ਆਲਾ ਅਧਿਕਾਰੀ ਇਸ ਤੋਂ 26 ਜਨਵਰੀ ਨੂੰ ਲੈ ਕੇ ਇੱਕ ਰੂਟੀਨ ਚੈਕਿੰਗ ਦੱਸ ਰਹੇ ਹਨ ਅਤੇ ਇਸ ਧਮਕੀ ਨੂੰ ਅਫਵਾਹ ਦੱਸ ਰਹੇ ਹਨ।
ਚੈਕਿੰਗ ਕਰ ਰਹੇ ਸੀ?
ਅੱਜ ਅਸੀਂ ਫਤਿਹਗੜ੍ਹ ਸਾਹਿਬ ਕੋਰਟ ਦੇ ਵਿੱਚ ਤੇ ਜਿਹੜੀ ਲੋਕਲ ਸਬ ਡਿਵੀਜ਼ਨ ਕੋਰਟਸ ਆ, ਉੱਥੇ ਸਰਚ ਆਪਰੇਸ਼ਨ ਕਰਦੇ ਪਏ ਹਾਂ। ਇਹ 26 ਜਨਵਰੀ ਦੇ ਰਿਗਾਰਡਿੰਗ ਜਿਹੜਾ ਹੈ ਸਾਡਾ ਸਰਚ ਆਪਰੇਸ਼ਨ ਚੱਲਦਾ ਪਿਆ। ਇਹ ਸਾਡੀ ਰੂਟੀਨ ਚੈਕਿੰਗ ਹੈ ਜਿਹੜੀ ਅਸੀਂ ਜਨਤਕ ਥਾਵਾਂ ਤੇ ਕਰਦੇ ਰਹਿੰਦੇ ਹਾਂ। ਇਸ 'ਚ ਅੱਜ ਸੁਣਨ 'ਚ ਇਹ ਵੀ ਆਇਆ ਹੈ ਕਿ ਕੋਰਟ ਦੇ ਵਿੱਚ ਬੰਬ ਦੀ ਜਿਹੜੀ ਹੈ ਥ੍ਰੈਟ ਆਈ ਹੋਈ ਹੈ, ਪਰ ਇਹ ਜਿਹੇ ਜਿਹੜੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਿਲਕੁਲ ਅਫਵਾਹ ਹੈਗੀ ਹੈ। ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਸਾਡੀ ਜਿਹੜੀ ਪੁਲਿਸ ਦੀ ਟੀਮ ਹੈ ਉਹ ਪੂਰੀ ਤੈਨਾਤ ਹੈ, ਚੁਕੰਨੀ ਹੈ ਤੇ ਆਪਾਂ ਚੈਕਿੰਗ ਕਰਦੇ ਪਏ ਹਾਂ ਤੇ ਪਬਲਿਕ ਨੂੰ ਕੋਈ ਵੀ ਘਬਰਾਉਣ ਦੀ ਲੋੜ ਨਹੀਂ।
ਜੀ, ਸ਼ਰਾਰਤੀ ਅਨਸਰਾਂ ਨੂੰ ਕੀ ਅਪੀਲ ਹੈ?
ਉਹਨਾਂ ਨੂੰ ਇਹੀ ਅਪੀਲ ਹੈ ਕਿ ਉਹਨਾਂ ਨੂੰ ਇਹੀ ਚੇਤਾਵਨੀ ਹੈ ਕਿ ਫਤਿਹਗੜ੍ਹ ਸਾਹਿਬ ਜਾਂ ਪੰਜਾਬ ਵੱਲ ਕੋਈ ਵੀ ਆਪਣੀ ਜਿਹੜੀ ਹੈ ਕ੍ਰਿਮੀਨਲ ਵਾਲੀ ਨਿਗਾਹ ਨਾ ਰੱਖੋ। ਪੰਜਾਬ ਪੁਲਿਸ ਪੂਰੀ ਚੁਕੰਨੀ ਹੈ ਤੇ ਉਹਨਾਂ ਦੇ ਕਿਸੇ ਵੀ ਜਿਹੜਾ ਕ੍ਰਿਮੀਨਲ ਰਿਗਾਰਡਿੰਗ ਉਹਨਾਂ ਦੀ ਇੰਟੈਂਸ਼ਨ ਹੈ, ਉਹਨਾਂ ਦੇ ਉੱਤੇ ਬਿਲਕੁਲ ਸਟ੍ਰਿਕਟ ਐਕਸ਼ਨ ਲਿੱਤਾ ਜਾਏਗਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।